ਮਾਜ ਵਿਰੋਧੀ ਅੰਸਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਗਏ ਹਨ ਕਿ ਉਹਨਾਂ ਵੱਲੋਂ ਹੁਣ ਬੱਸਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬੀਤੀ ਦਿਨ ਰਾਤ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਠਿੰਡਾ ਆ ਰਹੀ ਪੀਆਰਟੀਸੀ ਦੇ ਬੱਸ ਕੰਡਕਟਰ ਨਾਲ ਚਾਰ ਨੌਜਵਾਨਾਂ ਵੱਲੋਂ ਲੁੱਟਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ। ਪੀਆਰਟੀਸੀ ਦੇ ਕੰਡਕਟਰ ਦਾ ਕਹਿਣਾ ਹੈ ਕਿ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਾਸਟ ਟਾਈਮ 740 ਮਿੰਟ ਤੋਂ ਲੈ ਕੇ ਬਠਿੰਡਾ ਨੂੰ ਚੱਲ ਰਹੇ ਸਨ। ਜਦੋਂ ਉਹਨਾਂ ਦੀ ਬੱਸ ਜੈਤੋਂ ਤੋਂ ਗੋਨਿਆਣਾ ਆ ਰਹੀ ਸੀ ਅਤੇ ਉਹ ਆਪਣੇ ਡਰਾਈਵਰ ਨਾਲ ਤੰਦ ਜਿਆਦਾ ਹੋਣ ਕਾਰਨ ਅੱਗੇ ਬੈਠ ਕੇ ਸਾਈਡ ਦੱਸ ਰਿਹਾ ਸੀ ਅਤੇ ਸ਼ੀਸ਼ੇ ਸਾਫ਼ ਕਰ ਰਿਹਾ ਸੀ ਤਾਂ ਇਸ ਦੌਰਾਨ ਤੇਜ਼ ਤਰਹ ਹਥਿਆਰ ਉਹਨਾਂ ਵੱਲ ਕੀਤੇ ਗਏ ਅਤੇ ਉਹਨਾਂ ਦੀ ਗਰਦਨ ਤੇ ਰੱਖ ਕੇ ਲੁੱਟਕੋ ਕੀਤੀ ਗਈ ਅਤੇ ਡਰਾਈਵਰ ਨੂੰ ਬੱਸ ਰੋਕਣ ਲਈ ਕਿਹਾ ਗਿਆ ਇਸ ਦੌਰਾਨ ਕਿਉਂਕਿ ਲਾਸਟ ਟਾਈਮ ਹੋਣ ਕਾਰਨ ਬਸਾਂ ਵਿੱਚ ਸਵਾਰੀਆਂ ਨਾਮ ਮਾਤਰ ਸਨ ਅਤੇ ਜਿੱਦਾਂ ਹੀ ਬੱਸ ਖੋਲੀ ਹੋਈ ਲੁਟੇਰੇ ਛਾਲ ਮਾਰ ਕੇ ਬੱਸ ਤੋਂ ਫਰਾਰ ਹੋ ਗਏ ਬੱਸ ਦੇ ਕੰਡਕਟਰਾਂ ਨੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਨ੍ਹਾਂ ਵੱਲੋਂ ਇਸ ਘਟਨਾ ਦੀ ਸੂਚਨਾ ਥਾਣਾ ਨਈਆਂਵਾਲਾ ਵਿਖੇ ਦਿੱਤੀ ਗਈ ਹੈ ਲੁਟੇਰੇ ਜਾਂਦੇ ਹੋਏ ਉਹਨਾਂ ਦਾ ਬੈਗ ਜਿਸ ਵਿੱਚ 8 ਤੋਂ 9000 ਟਿਕਟਾਂ ਕੱਟਣ ਵਾਲੀ ਮਸ਼ੀਨ ਅਤੇ ਉਹਨਾਂ ਦਾ ਨਿੱਜੀ ਪਰਸ ਜਿਸ ਵਿੱਚ ਕਰੀਬ 5000 ਰੁਪਏ ਸਨ ਲੈ ਕੇ ਫਰਾਰ ਹੋ ਗਏ ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਰਾਤ ਸਮੇਂ ਚੱਲਣ ਵਾਲੀਆਂ ਪੀਆਰਟੀਸੀ ਦੀਆਂ ਬੱਸਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਅਤੇ ਅਜਿਹੇ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਆਓ ਜਾਣਦੇ ਹਾਂ ਕਿ ਇਹ ਪੂਰਾ ਮਾਮਲਾ ਆ ਮੈ ਕੀ ਘਟਨਾ ਹੋਈ ਤੋਂ ਨਾਲ ਮੇਰਾ ਨਾਮ ਜਸਦੇਵ ਹੈ ਜੀ ਕੱਲ ਮੈਂ ਅੰਮ੍ਰਿਤਸਰ ਤੋਂ ਲਾਸਟ ਟਾਈਮ ਚੱਲਿਆ ਸੀਗਾ 750 ਤੇ ਉਥੋਂ ਚਾਰ ਮੁੰਡੇ ਜੜੇ ਉਹਨਾਂ ਨੇ ਬਠਿੰਡੇ ਦੀਆਂ ਟਿਕਟਾਂ ਲੈ ਲਈਆਂ ਗੋਨਿਆਣੇ ਤੋਂ 1 ਕਿਲੋਮੀਟਰ ਪਿੱਛੇ ਆਪਣੇ ਢਾਬੇ ਜੇ ਦੇ ਕੋਲੇ ਉਹ ਸੈਲਰਾਂ ਜਾਂਦੇ ਕੋਲੇ ਸਾਡਾ ਤਾਂ ਦੋਨਾਂ ਦਾ ਧਿਆਨ ਹੀ ਅੱਗੇ ਸੀਗਾ ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀ ਗੱਡੀ ਸਲੋ ਆ ਰਹੀ ਸੀ 40 50 ਦੀ ਸਪੀਡ ਤੇ ਆ ਰਹੀ ਸੀਗੇ ਉਦੋਂ ਬਾਅਦ ਉਹਨਾਂ ਨੇ ਆ ਕੇ ਮੇਰਾ ਗਲ ਇੱਕ ਹੱਥ ਨਾਲ ਗਲ ਫੜ ਲਿਆ ਦੂਜੇ ਹੱਥ ਨਾਲ ਮੇਰੇ ਇੱਥੇ ਕੋਈ ਇਹ ਤਰ ਹਥਿਆਰ ਲਾ ਲਿਆ ਉਦੋਂ ਬਾਅਦ ਮੈਂ ਜਦੋਂ ਐ ਪਿੱਛੇ ਦੇਖਣ ਲੱਗਿਆ ਮੇਰਾ ਝੋਲਾ ਥੱਲੇ ਬਾਹਾਂ ਚੋਂ ਥੱਲੇ ਨਿਕਲ ਗਿਆ ਤੇ ਉਹਨਾਂ ਨੇ ਮੇਰੀ ਬਾਹਾਂ ਦੇ ਮੋਜ਼ ਕੇ ਬਸ ਥੈਲਾ ਖੋਲਿਆ ਬਸ ਫਿਰ ਕੀ ਵਿਦ ਮਸ਼ੀਨ ਲੈ ਕੇ ਭੱਜ ਗਏ ਕਿੰਨੇ ਕੇ ਪੈਸੇ ਦੀ ਲੁੱਟ ਹੋਈ ਹੈ ਕਿੰਨੇ ਜਾਣੇ ਸੀਗੇ ਕਿਹੇ ਜਾਰੇ ਪੈਸੇ ਤਾਂ ਮਸ਼ੀਨ ਲੁੱਟ ਦਾ ਮਸ਼ੀਨ ਦੇ ਅਕੋਰਡਿੰਗ ਪਤਾ ਲੱਗੂਗਾ ਪਰ ਉ ਤਕਰੀਬਨ 9000 ਰੁਪਏ ਦੇ ਲਵੇ ਮੈਂ ਨਕਦ ਪੈਸੇ ਵੜਦਾ ਜਿਹੜੀਆਂ ਬੁੜੀਆਂ ਦੀਆਂ ਟਿਕਟਾਂ ਉਹ ਬਖਰੀਆਂ ਨੇ ਅੱਛਾ ਔਰ ਕਿ ਕਿਸੇ ਬੈਗ ਦੇ ਵਿੱਚ ਤੋਂ ਬੈਗ ਦੇ ਵਿੱਚ ਤਾਂ ਮੇਰਾ ਪਰਸ ਸੀਗਾ ਬਸ ਉਹਦੇ ਵਿੱਚ ਨੀਜੀ ਮੇਰੇ 5000 ਰੁਪਏ ਦੇ ਕਰੀਬ ਪੈਸੇ ਸੀਗੇ ਤੇ ਏਟੀਐਮ ਸੀਗਾ ਆਧਾਰ ਕਾਰਡ ਵਗੈਰਾ ਆਈ ਕਾਰਡ ਸੀਗਾ ਡਿਪਾਰਟਮੈਂਟ ਦਾ ਤੇ ਉਹ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹਾਂ ਉਸ ਤੋਂ ਬਾਅਦ ਅਸੀਂ ਨਈਆਂ ਵਾਲੇ ਥਾਣੇ ਚ ਆਏ ਨਹੀਂ ਵਾਲੇ ਥਾਣੇ ਚਾਕੇ ਪੁਲਿਸ ਨੂੰ ਸੂਚਿਤ ਕੀਤਾ ਉਹਨਾਂ ਨੇ ਇੱਕ ਕੱਚੀ ਦਰਖਾਸਤ ਲਿਖ ਲਈ ਹੈ ਉਦੋਂ ਬਾਅਦ ਹੁਣ ਅਸੀਂ ਜਾ ਕੇ ਪੱਕੀ ਦਰਖਾਸਤ ਐਫ ਆਈ ਆਰ ਦਰਜ ਕਰਾ ਦੇ ਅੱਛਾ ਇਹ ਰਾਤ ਕਿੰਨੇ ਵਜੇ ਦੀ ਘਟਨਾ ਹੈ ਇਹ ਰਾਤ ਤਕਰੀਬਨ 12 ਵਜੇ ਦੀ ਘਟਨਾ ਹੈ ਜੀ ਮਤਲਬ ਤੁਸੀਂ ਲਾਸਟ ਟਾਈਮ ਲੈ ਕੇ ਆ ਰਹੇ ਹੋ ਹਾਂ ਜੀ 7:50 ਲਾਸਟ ਟਾਈਮ ਆਏਗੇ ਜੀ ਉੱਥੋਂ ਅਮਰਸਰ ਤੋਂ 7:50 ਚੱਲ ਕੇ ਆਉਨੇ ਆ ਵੀ ਤਕਰੀਬਨ 12:00 ਵਜੇ ਅਸੀਂ ਗੋਨੇਆਂ ਨੇ ਪਹੁੰਚਦੇ ਹਾਂ ਜੀ ਅੱਛਾ ਕਿੰਨੀਆਂ ਕ ਸਵਾਰੀਆਂ ਉਸ ਟਾਈਮ ਸਵਾਰੀਆਂ ਜੀ 2-3 ਸਵਾਰੀਆਂ ਹੁੰਦੀਆਂ ਉਹ ਸੁੱਤੀਆਂ ਪਈਆਂ ਹੁੰਦੀਆਂ ਜੀ ਰਾਤ ਨੂੰ 12 ਵਜੇ ਕੌਣ ਜਾਗਦਾ ਹੁੰਦਾ ਜੀ ਉਹਨਾਂ ਨੇ ਇਸੇ ਦੇ ਫਾਇਦਾ ਚੱਕ ਲਿਆ ਜੀ ਬਸ ਕਿੱਡੀ ਉਮਰ ਦੇ ਲੋਕ ਸੀਗੇ ਉਹਨਾਂ ਦੀ ਉਮਰ ਜੀ 25 ਤੋਂ 30 ਸਾਲ ਦੇ ਕਰੀਬ ਉਮਰ ਰਹੀਗੀ ਤੇ 5 ਫੁੱਟ ਤੇ 7 ਇੰਚ ਦੇ ਕਰੀਬ ਹਾਂ ਕਦਾਈ अच्छा ਤੁਸੀਂ ਚਾਰਾਂ ਨੂੰ ਮਤਲਬ ਦੇਖਿਆ ਚੰਗੀ ਤਰ੍ਹਾਂ ਹਾਂ ਚੰਗੀ ਤਰ੍ਹਾਂ ਜੋ ਟਿਕਟਾਂ ਮੈਂ ਕੱਟੀਆਂ ਜੀ ਉਹਨਾਂ ਦੀਆਂ ਨਹੀਂ ਤੁਹਾਨੂੰ ਇਹ ਲੱਗਦਾ ਵੀ ਜਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਰਾਤ ਨੂੰ ਲੁੱਟ ਹੋ ਰਹੀ ਹੈ ਤਾਂ ਸੇਫਾ ਤੁਸੀਂ ਆਉਣ ਤੁਹਾਡੇ ਬਾਕੀ ਦੇ ਮਲਾਜ਼ਮ ਵੀ ਤਾਂ ਆਉਂਦੇ ਜਾਂਦੇ ਨੇ ਰਾਤ ਨੂੰ ਜਿਹੜੇ ਨੇ ਬਸਾਂ ਲੈ ਕੇ ਕੋਈ ਸੇਫਟੀ ਤਾਂ ਹੁਣ ਇਹ ਚ ਕੀ ਸੇਫਟੀ ਹੈ ਜੀ ਉਹ ਤਾਂ ਇੱਕ ਸਵਾਰੀਆਂ ਨਹੀਂ ਸਵਾਰੀਆਂ ਦਾ ਮੂਡ ਬਦਲ ਜੇ ਉਹ ਤੇ ਕੀ ਸੇਫਟੀ ਹੈ ਜੀ ਮਤਲਬ ਸਵਾਰੀਆਂ ਦੇ ਉਸ ਦੇ ਵਿੱਚ ਹਾਂ ਸਾ ਉਹਨਾਂ ਦੇ ਭੇਸ਼ ਚੋਂ ਲੁਟੇਰੇ ਬੈਠੇ ਸੀਗੇ ਜੀ ਕੀ ਮੰਗ ਕੀ ਕਰਦੇ ਹੋ ਮੰਗ ਤਾਂ ਬਸ ਇਹੀ ਹੈ ਜੀ ਵੀ ਬੰਨਦੀ ਕਾਰਵਾਈ ਕੀਤੀ ਜਾਵੇ ਜੀ ਸਖਤ ਕਾਰਵਾਈ ਹੋਣੀ ਚਾਹੀਦੀ ਸਖਤ ਹਾਂਜੀ ਤੇ ਤੁਸੀਂ ਆਪਦੇ ਦਫਤਰਾਂ ਨੂੰ ਜਿਹੜੀ ਹੈ ਹਾਂ ਉਹਨਾਂ ਨੂੰ ਸੂਚਿਤ ਕਰਤਾ ਜੀ ਸਾਰੇ ਕੀ ਕਹਿੰਦੇ ਨੇ ਤੁਹਾਡੇ ਜੀਐਮ ਸਾਹਿਬ ਉਹਨਾਂ ਨੇ ਕਿਹਾ ਵੀ ਕੋਈ ਕਾਰਵਾਈ ਬਸ ਦੇਖਦੇ ਹਾਂ ਜੀ ਕੀ ਬੰਨਦਾ ਜੀ ਠੀਕ ਮੈਂ ਤੁਹਾਡਾ ਕੀ ਕਰਨਾ ਵਾਪਰੀਏ ਤੁਹਾਡਾ ਮੇਰਾ ਨਾਮ ਧਰਮਵੀਰ ਸਿੰਘ ਹੈ ਜੀ ਡਰਾਈਵਰ ਨੰਬਰ ਸੀਵੀਕੇ 558 ਬੈਂਡਾ ਡਿਪੋ ਜੀ ਹਾਂਜੀ ਰਾਤ ਸਾਡੇ ਨਾਲ ਮੰਨੋ ਸੀ ਅੰਮ੍ਰਿਤਸਰ ਤੋਂ 7:50 ਤੇ ਚੱਲੇ ਹਾਂ ਜੀ ਤੇ ਤਕਰੀਬਨ 12:00 12 ਵਜੇ ਆ ਕੇ ਜੈਤੂ ਤੋਂ ਅਗੇ ਗੋਨਿਆਂ ਦੇ ਤੋਂ 2 ਕਿਲੋਮੀਟਰ ਪਿੱਛੇ ਸਾਡੀ ਗੱਡੀ ਲੁੱਟੀ ਗਈ ਹੈ। ਅੱਛਾ। ਮੰਨ ਲਓ ਸਵਾਰੀਆਂ ਦੇ ਰੂਪ ਦੇ ਵਿੱਚ ਲੁੱਟੇ ਰਹੀ ਸੀ ਗਈ। ਕੀ ਕੀ ਚੋਰੀ ਕੀ ਤੁਹਾਡੇ ਨਾਲ ਕੀ ਕੀ ਮੈਂ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੇ? ਘਟਨਾ ਨੂੰ ਅੰਜਾਮ ਮੈਂ ਆਪਣਾ ਤੁੰਦ ਬਹੁਤ ਜ਼ਿਆਦਾ ਸੀਗੀ। ਕਨੈਕਟਰ ਮੇਰਾ ਸਾਥ ਦੇ ਰਿਹਾ ਸੀ ਕਦੀ ਸ਼ੀਸ਼ਾ ਸਾਫ਼ ਕਰਦਾ ਸੀਗਾ, ਕਦੀ ਸਾਈਡ ਦੱਸਦਾ ਸੀਗਾ ਹੀ ਅੱਗੇ ਬੈਠਾ ਸੀ ਮੇਰੇ ਬਰਾबरी ਜੀ। ਤੇ ਮੰਨ ਲਓ ਜਦੋਂ ਵੀ ਅ ਅਜਤਾ ਆਪਦੀ ਰੋਡ ਦੇ ਵਿੱਚ ਧਿਆਨ ਸੀ ਸਾਡਾ ਕੋਈ ਨਹੀਂ ਹੈਗਾ ਵੀ ਮੰਨ ਲਓ ਸਵਾਰੀ ਵੀ ਕਿੰਵੇਂ ਵੀ ਸਾਡੇ ਕੋਲ ਆ ਰਹੀ ਹੈ ਜੇ ਕੋਈ ਗੱਲਬਾਤ ਹੀ ਤੇ ਉਹਨਾਂ ਨੇ ਬਸ ਇੱਕੋ ਦਾ ਵੀ ਹਮਲਾ ਬੋਲਤੇ ਸਾਨੂੰ ਚਾਰ ਪੰਜ ਸਵਾਰੀਆਂ ਸੀਗਾ ਵਿੱਚੋਂ ਦੋ ਤਿੰਨ ਸਵਾਰੀਆਂ ਸੁੱਟੀਆਂ ਪਈਆਂ ਸੀਗੇ ਤੇ ਆ ਕੇ ਬਸ ਉਹਨਾਂ ਨੇ ਹਮਲਾ ਹੀ ਬੋਲਤੇ ਮੰਨ ਲਓ ਇਹਨੂੰ ਨੱਪਲੇ ਦੋ ਜਣੇ ਇੱਕ ਇਹਨਾਂ ਸਵਾਰੀਆਂ ਨੇ ਕੋਈ ਸਹਾਰ ਲੈ ਕੇ ਖੜ ਗਈ ਇੱਕ ਨੇ ਮੇਰੇ ਇੱਥੇ ਰਕ ਲਈ ਕਰ ਦੰਤੇ ਕਿੰਨੇ ਕੁ ਪੈਸੇ ਲੁੱਟ ਹੋਈ ਹੈ ਕੀ ਕੁਛ ਤੁਹਾਡਾ ਲੈ ਗਏ ਨੇ ਤੇ ਉਸ ਤੋਂ ਬਾਅਦ ਕਿੱਥੇ ਗਏ ਉਹ ਉਹ ਕਨੈਕਟਰ ਦਾ ਕੈਸ਼ ਬੈਗ ਜੀ ਤੇ ਟਿਕਟ ਮਸ਼ੀਨ ਤੇ ਬਾਕੀ ਇਹਦੇ ਵਿੱਚ ਕੈਸ਼ਬੈਕ ਦੇ ਵਿੱਚ ਤਾਂ ਪਰਸਨਲ ਪਰਸੀ ਗਈ। ਹਾਂਜੀ। ਉਹ ਲੈ ਗਈ। ਠੀਕ ਹੈ। ਤੇ ਉਹ ਫਰਾਰ ਹੋ ਗਏ ਉਹ। ਉਹ ਫਰਾਰ ਹੋ ਗਏ ਜਦੋਂ ਗੱਡੀ ਮੰਨ ਲਓ ਵੀ 40-50 ਕਿਲੋ ਦੀ ਸਪੀਡ ਤੇ ਸੀਗੀ ਜਦੋਂ ਅਸੀਂ ਆ ਰਹੇ ਸੀਗੇ ਤੁਹਾਡੇ ਕਾਰਨ ਗੱਡੀ ਹੌਲੀ ਆ ਰਹੀ ਸੀ। ਅੱਛਾ। ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਗੱਡੀ ਰੋਕ ਗੱਡੀ ਰੋਕ ਤੇ ਮੈਂ ਗੱਡੀ ਮੰਨ ਲਓ 2 ਕਿਲੋਮੀਟਰ ਤਾਂ ਅੱਗੇ ਲਈ ਗਈ ਕਰਦੇ ਕਰਾਉਂਦੇ। ਮੁਰਕੀ ਦੋਨੇ ਮੇਰੇ ਇੱਥੇ ਗਰਦਨ ਤੇ ਕੋਈ ਤੇਜ਼ ਤਰ ਹਥਿਆਰ ਰੱਖਿਆ ਮੈਨੂੰ ਕਹਿੰਦਾ ਗੱਡੀ ਰੋਕ ਮੈਂ ਗੱਡੀ ਵਾਲੇ ਸਲੋਹੀ ਕੀਤੀ ਚੱਲਦੀ ਗਈ ਦੋ 20 ਦੀ ਸਪੀਡ ਤੇ ਹੋਣੀ ਹੈ ਗੱਡੀ ਉਹ ਚੱਲਦੀ ਗਈ ਗੱਡੀ ਤੋਂ ਸਾਲਾ ਮਾਰ ਕੇ ਭੱਜ ਗਈ ਖੇਤਾਂ ਵਿੱਚ ਵੜ ਗਈ ਕੀ ਮੰਗ ਕਰਦੇ ਮੰਗ ਕਰਦੇ ਸੁਰੱਖਿਆ ਹੋਣੀ ਚਾਹੀਦੀ ਹੈ ਸੁਰੱਖਿਆ ਜਕੀਨੀ ਬਣਾਈ ਜਾਵੇ ਇਹ ਜਿਹੜਾ ਹੋ ਰਿਹਾ ਬਹੁਤ ਗਲਤ ਹੋ ਰਿਹਾ ਕਿੰਨੇ ਵਜੇ ਜੇ ਬੱਸ ਦੇ ਵਿੱਚ ਸੇਫ ਨਹੀਂ ਹੈਗੇ ਸਵਾਰੀਆਂ ਦੀ ਵੀ ਹੋ ਸਕਦੀ ਹੈ ਸਾਡੀ ਵਹੀਕਲ ਨੂੰ ਸਵਾਰੀਆਂ ਨੂੰ ਹੋ ਸਕਦਾ ਇਹ ਸੇਫਟੀ ਜ਼ਰੂਰੀ ਹੈ ਜੀ ਕਿੰਨੇ ਵਜੇ ਤੁਸੀਂ ਚੱਲਦੇ ਹੋ ਕਿੰਨੇ ਵਜੇ ਇੱਥੇ ਪਹੁੰਚਣਾ ਸੀਗਾ ਅਸੀਂ ਉੱਥੋਂ 7:50 ਚੱਲਦੇ ਹਾਂ ਅੰਮ੍ਰਿਤਸਰ ਤੋਂ ਇੱਥੇ ਤਕਰੀਬਨ ਵੈਸੇ ਤਾਂ 12:30 ਸਵਾ 12 ਪਹੁੰਚ ਜਿੰਦੀ ਧੁੰਦ ਦੇ ਕਾਰਨ ਗੱਡੀ ਲੇਟ ਸੀਗੀ ਅੱਧਾ ਘੰਟਾ ਹੀ ਅਸੀਂ ਮੰਨ ਲਓ ਵੀ 12:30 12 ਦੇ ਵਿੱਚ ਤਕਰੀਬਨ ਉੱਥੇ ਸੀਗੀ ਇਸ ਟਾਈਮ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਤੇ ਸੇਵਕ ਲਈ ਰਿਪੋਰਟ